ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ ਔਰ ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਏ। ਮੇਰੇ ਨਾਲ ਚੇਅਰਮੈਨ ਸਾਹਿਬ ਬੈਠੇ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ। ਇਹ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ, ਇਹ ਸਾਰੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਕੁਝ ਮੁੱਦਿਆਂ ਦੇ ਬਾਰੇ ਬੁਲਾਈ ਹੈ। ਇੱਕ ਤਾਂ ਸਭ ਨਾਲੋਂ ਵੱਡਿਆ, ਤੁਹਾਨੂੰ ਪਤਾ, ਪੰਜ ਸਕੀਮਾਂ ਜਿਹੜੀਆਂ ਇੰਪਰੂਵਮੈਂਟ ਟਰਸਟ ਤੋਂ ਸੀ, ਉਹ ਕਾਰਪੋਰੇਸ਼ਨ 'ਚ ਹੋ ਚੁੱਕੀਆਂ ਟ੍ਰਾਂਸਫਰ। ਇੱਕ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਛੇਵੀਂ ਸਕੀਮ ਵੀ ਸੁਖਦੇਵ ਇਨਕਲੇਵ ਦੀ ਰਹਿ ਗਈ ਸੀ, ਉਹ ਵੀ ਮਤਾ ਪਾਸ ਹੋ ਕੇ ਉੱਥੋਂ ਆ ਗਿਆ ਚੰਡੀਗੜ੍ਹੋਂ ਤੇ ਉਹ ਵੀ ਕਾਰਪੋਰੇਸ਼ਨ 'ਚ ਹੁਣ ਚਲੀ ਗਈ ਹੈ। ਉੱਥੇ ਵੀ ਮੇਰੇ ਖਿਆਲ 400, 450 ਘਰ ਹੋਣਾ ਤੇ ਇਹ ਵੀ ਉਹੀ 30 35 ਸਾਲ ਪੁਰਾਣੀ ਮੰਗ ਸੀ ਸਾਰਿਆਂ ਦੀ ਤੇ ਇਹ ਵੀ ਅੱਜ ਪੂਰੀ ਹੋ ਗਈ। ਉਸ ਤੋਂ ਇਲਾਵਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਹੜੇ ਕਿਹੜੇ ਲੁਧਿਆਣਾ ਇੰਪਰੂਵਮੈਂਟ ਟਰਸਟ ਵੈਸੇ ਤਾਂ ਸਕੀਮਾਂ ਦੇ ਦਿੱਤੀਆਂ ਉੱਥੇ, ਪਰ ਕੁਝ ਕੰਮ ਸੀਗੇ ਜਿਹੜੇ ਪ੍ਰੋਸੈਸ ਵਿੱਚ ਸੀਗੇ, ਉਹ ਲੁਧਿਆਣਾ ਇੰਪਰੂਵਮੈਂਟ ਟਰਸਟ ਹੀ ਪੂਰੇ ਕਰ ਰਿਹਾ ਸਾਰੇ ਕੰਮ। ਉਹ ਮੈਂ ਤੁਹਾਨੂੰ ਦੱਸਦਾ ਕਿਹੜੇ ਇਲਾਕੇ ਦੇ ਕਿੰਨੇ ਕੰਮ ਹੈ। ਇੱਕ ਤਾਂ ਸੰਤ ਈਸ਼ਰ ਸਿੰਘ ਨਗਰ ਹੈ, ਉਹਦੇ ਕੋਈ 86 ਕੁ ਲੱਖ ਰੁਪਏ ਦੇ ਕੰਮ ਹੋ ਰਹੇ ਆ। ਉਹਦੇ ਵਿੱਚ ਜ਼ਿਆਦਾ ਜਿਹੜੇ ਕੰਮ ਹੈਗੇ ਆ, ਉਹ ਜਾਂ ਤਾਂ ਪਾਰਕਾਂ ਦੇ ਆ ਜਾਂ ਕੋਈ ਟਾਈਲਾਂ ਲੱਗ ਰਹੀਆਂ, ਕੁਝ ਸੀਵਰੇਜ ਦੇ ਆ।
ਸੀਵਰੇਜ ਦੇ ਵੀ,
ਉਸ ਤੋਂ ਇਲਾਵਾ ਰਾਜਗੁਰੂ ਨਗਰ 'ਚ 8 ਕਰੋੜ ਰੁਪਏ ਦੇ ਕੰਮ ਹੈ। ਉਹਦੇ ਵਿੱਚ ਸੜਕਾਂ, ਕੋਈ ਜੋ ਵੀ ਹੋਰ ਕੰਮ ਹੁੰਦੇ, ਚਾਹੇ ਪਾਰਕਾਂ ਦੇ ਆ, ਚਾਹੇ ਲਾਈਟਾਂ ਦੇ ਆ, ਜੋ ਵੀ ਹੈ, ਇਹ ਸਭ ਪਾ ਕੇ 8 ਕਰੋੜ ਰੁਪਏ ਦੇ ਆਸ-ਪਾਸ ਹੈਗੇ ਰਾਜਗੁਰੂ ਨਗਰ ਦੇ। ਸ਼ਹੀਦ ਭਗਤ ਸਿੰਘ ਨਗਰ ਦੇ ਹੈਗੇ 8.5 ਕਰੋੜ ਰੁਪਏ ਦੇ। ਉਸ ਤੋਂ ਬਾਅਦ ਮਹਾਰਿਸ਼ੀ ਬਾਲਮੀਕੀ ਨਗਰ ਤੇ ਸੁਖਦੇਵ ਇਨਕਲੇਵ ਦੇ ਹੈਗੇ 1 ਕਰੋੜ 66 ਲੱਖ ਦੇ। ਇਹ ਕੁੱਲ ਮਿਲਾ ਕੇ ਜਿਹੜਾ ਹੈਗਾ ਇਹ ਸਾਰਾ ਕੋਈ 20 ਕਰੋੜ ਦੇ ਆਸ-ਪਾਸ ਬਣਦਾ। ਇਹ ਕੁਛ ਦੇ ਟੈਂਡਰ ਲੱਗ ਚੁੱਕੇ ਆ, ਜਲਦੀ ਕੰਮ ਚਾਲੂ ਹੋ ਜਾਏਗਾ। ਕੁਛ ਦੀ ਟੈਕਨੀਕਲ ਰਿਪੋਰਟ ਆ ਰਹੀ ਹੈ, ਉਹ ਹੋ ਜਾਏਗਾ। ਪਰ ਇਹ ਸਾਰੇ ਪੈਸੇ ਸੈਂਕਸ਼ਨ ਹੋ ਚੁੱਕੇ। ਕੰਮ ਜਿਹੜਾ ਹੈਗਾ ਕੋਈ ਕੋਈ ਤਾਂ ਹਫਤੇ 10 ਦਿਨਾਂ 'ਚ ਚਾਲੂ ਹੋ ਜੂ ਤੇ ਕੁਝ ਕੰਮਾਂ ਨੂੰ ਥੋੜਾ ਟਾਈਮ ਲੱਗੇਗਾ, ਉਹ ਫਿਰ ਆਉਣ ਵਾਲੇ ਟਾਈਮ 'ਚ ਚਾਲੂ ਹੋ ਜੂ। ਇਹ ਕੀ ਸੀਗਾ ਚੇਅਰਮੈਨ ਸਾਹਿਬ? CLU of delimitation.
ਅੱਛਾ, ਦੋ ਕਮਿਊਨਿਟੀ ਸੈਂਟਰ ਵੀ
ਉਹਦੇ ਹੰਬੜਾ ਰੋਡ।
ਦੋ ਕਮਿਊਨਿਟੀ ਸੈਂਟਰ ਵੀ ਬਣ ਰਹੇ ਆ। ਉਹ ਇੱਕ ਮਾਡਲ ਟਾਊਨ ਐਕਸਟੈਂਸ਼ਨ 'ਚ ਹੈ, ਇੱਕ ਕਬੀਰ ਸੁਸਾਇਟੀ 'ਚ। ਇਹ ਵੀ ਦੋ ਪਾਸ ਹੋ ਚੁੱਕੇ ਆ। ਇਹ ਸਾਰੇ ਕੰਮ ਜਿਹੜੇ ਹੈਗੇ, ਮਤਲਬ ਕਿ ਉੱਪਰੋਂ ਚੰਡੀਗੜ੍ਹ ਤੋਂ ਅਪਰੂਵਲ ਆ ਚੁੱਕੀ, ਇਹ ਮਤਲਬ ਟਾਈਮ ਤੋਂ ਟਾਈਮ ਆਉਂਦੀ ਰਹੀ, ਪਰ ਹੁਣ ਕਿਉਂਕਿ ਸਾਰੀਆਂ ਅਪਰੂਵਲਾਂ ਆ ਗਈਆਂ, ਤੁਹਾਨੂੰ ਦੱਸ ਰਹੇ ਹਾਂ ਅਸੀਂ ਕਿ 20 ਕਰੋੜ ਦੇ ਕੰਮ ਇਹ ਸਾਰੀਆਂ ਤਿੰਨ ਚਾਰ ਕਾਲੋਨੀਆਂ 'ਚ ਹੋਣਗੇ। ਇਹ ਤੁਹਾਨੂੰ ਸੁਖਦੇਵ ਐਨਕਲੇਵ ਦਾ ਦੱਸਤਾ ਤੇ ਦੋ ਕਮਿਊਨਿਟੀ ਸੈਂਟਰ ਬਣ ਰਹੇ। ਹੁਣ ਕੋਈ ਤੁਹਾਡਾ ਕਿਸੇ ਭਰਾ ਦਾ ਸਵਾਲ ਹੈ, ਦੱਸੋ।
ਸਰ, ਇਹ ਸਾਰੇ ਜਿਹੜੇ ਪ੍ਰੋਜੈਕਟਸ ਤੁਸੀਂ ਦੱਸੇ, ਇਹ ਹਾਲੇ ਐਲਆਈਟੀ ਦੇ ਅੰਡਰ ਅਪਰੂਵ ਹੋਏ ਨੇ?
LIT, Ludhiana improvement trust ਹੀ ਕਰੇਗਾ ਸਾਰਾ ਕੁਝ।
ਤੇ ਜਿਹੜੇ ਪਹਿਲਾਂ ਇਹਦੇ ਵਿੱਚ ਪੰਜ ਸਕੀਮਸ ਜਿਹੜੀ ਟ੍ਰਾਂਸਫਰ ਹੋਈਆਂ ਸੀ ਐਮਸੀ, ਉਹਦੇ
ਉਹ ਵੀ ਵਿੱਚ ਹੈਗੇ ਆ, ਪਰ ਉਹ ਵੀ ਲੁਧਿਆਣਾ ਇੰਪਰੂਵਮੈਂਟ ਟਰਸਟ ਕਰੇਗਾ, ਕਿਉਂਕਿ ਅਸੀਂ ਟਾਈਮ ਨਹੀਂ ਖਰਾਬ ਕਰਨਾ ਚਾਹੁੰਦੇ ਸੀ ਵੀ ਜੀ ਲੁਧਿਆਣਾ ਇੰਪਰੂਵਮੈਂਟ ਟਰਸਟ ਹੁਣ ਕਾਰਪੋਰੇਸ਼ਨ ਚਲਾ ਗਿਆ, ਹੁਣ ਰੋਕ ਦਈਏ ਨਾ। ਜਿਹੜੇ ਕੰਮ ਬਿਲਕੁਲ ਕੁਝ ਨਹੀਂ ਹੋਇਆ ਸੀ, ਉਹ ਕਾਰਪੋਰੇਸ਼ਨ ਕਰੇਗੀ, ਪਰ ਜਿਹੜੇ ਕੰਮਾਂ ਦਾ ਪ੍ਰੋਸੈਸ ਚਾਲੂ ਹੋ ਗਿਆ ਸੀ, ਜਿਹਦੇ ਮਤੇ ਪਾਸ ਹੋ ਗਏ ਸੀ, ਚੰਡੀਗੜ੍ਹ ਚਲਾ ਗਿਆ ਸੀ, ਉਹ ਆ ਗਏ, ਉਹ ਇੰਪਰੂਵਮੈਂਟ ਟਰਸਟ ਹੀ ਕਰੇਗਾ।
ਟੋਟਲ ਸਰ, ਕਿੰਨੀਆਂ ਐਲਆਈਟੀ ਦੀ ਜਿਹੜੀ ਸਕੀਮਸ ਨੇ ਜਿਹੜੀ ਫਰਦਰ ਅੱਗੇ ਐਮਸੀ ਨੂੰ ਹੈਂਡਓਵਰ ਕਰਨੀਆਂ ਨੇ?
ਟੋਟਲ 6 ਹੋ ਚੁੱਕੀਆਂ, ਹੋਰ
ਹੁਣ ਆਉਣ ਵਾਲੀ
ਇਸ ਤੋਂ ਬਾਅਦ ਵੀ ਹੋਰ ਕੋਈ ਸਕੀਮ ਨੇ ਜਿਹੜੀਆਂ?
ਅਜੇ ਫਿਲਹਾਲ ਇਹ ਛੇਆਂ ਦਾ ਪ੍ਰੋਸੈਸ ਸੀਗਾ ਕਾਫੀ ਦੇਰ ਤੋਂ ਲਟਕਦਾ, ਜਿਹੜਾ ਹੁੰਦਾ ਹੀ ਨਹੀਂ ਸੀ ਪਾਸ, ਮਤੇ ਹੀ ਨਹੀਂ ਸੀ ਪਾਸ ਹੁੰਦੇ। ਉਹ ਸਰ ਦੇ ਕਹਿਣ ਤੇ ਇਹਨਾਂ ਨੇ ਥੋੜ੍ਹਾ ਐਫਰਟ ਕੀਤਾ, ਉਹ ਐਫਰਟ ਤੋਂ ਬਾਅਦ ਇਹ ਹੋ ਗਿਆ। ਹੁਣ ਜਿਹੜੀ ਨੈਕਸਟ ਵੀ ਅਸੀਂ ਪ੍ਰਪੋਜ਼ਲ ਬਣਾਵਾਂਗੇ, ਜਿੱਦਾਂ ਜਿੱਦਾਂ ਹੋਊਗਾ ਫਿਰ ਉਹਨੂੰ ਕਾਰਪੋਰੇਸ਼ਨ 'ਚ ਆਪਾਂ ਹੈਂਡ।
ਵੈਸੇ ਟੋਟਲ ਕਿੰਨੀਆਂ ਸਕੀਮਸ ਨੇ ਸਰ ਐਲਆਈਟੀ ਦੇ ਅੰਦਰ?
ਕੁੱਲ 33 ਸਕੀਮਾਂ ਨੇ ਜਿਹੜੀਆਂ ਕੁੱਲ ਹੁਣ ਤੱਕ ਦੀਆਂ ਇੰਪਰੂਵਮੈਂਟ ਟਰਸਟ ਕੋਲ ਨੇ, ਪਰ ਹੁਣ ਥੋੜ੍ਹੀਆਂ ਜਿਹੀਆਂ ਰਹਿ ਗਈਆਂ। ਅਸੀਂ ਨਵੇਂ ਵਾਲੇ ਪਾਸੇ ਆਵਾਂਗੇ ਹੁਣ।
ਚੇਅਰਮੈਨ ਸਾਹਿਬ, ਇੱਕ ਨਾ ਜਿਵੇਂ 20 ਕਰੋੜ ਦੇ ਆਪਾਂ ਕੰਮ ਹੁਣ ਕਰਨ ਲੱਗੇ ਹਾਂ, ਕੁਆਲਿਟੀ ਨੂੰ ਲੈ ਕੇ ਹਮੇਸ਼ਾ ਸਵਾਲ ਤਾਂ ਉੱਠਦੇ ਰਹਿੰਦੇ ਆ। ਜਿਵੇਂ ਕਾਰਪੋਰੇਸ਼ਨ ਨੇ ਇੱਕ ਹੁਣ ਥਰਡ ਪਾਰਟੀ ਦੱਸਦੀ ਹੈ, ਤਾਂ ਤੁਸੀਂ ਕੁਝ ਕਰੋਗੇ?
ਥਰਡ ਪਾਰਟੀ ਸਾਡੀ ਆਲਵੇਜ਼, ਜਦੋਂ ਵੀ ਅਸੀਂ ਕੰਮ ਸ਼ੁਰੂ ਕਰਦੇ, ਥਰਡ ਪਾਰਟੀ ਸਾਡੀ ਮਸਟ ਹੁੰਦੀ ਆ। ਤਕਰੀਬਨ ਮੈਂ ਆਪਣੀ ਗੱਲ ਕਰਾਂ ਵੀ ਜਦੋਂ ਦਾ ਮੈਂ ਚੇਅਰਮੈਨ ਆ ਜੀ, ਕੋਈ ਇੱਕ ਰੋਡ ਮੈਨੂੰ ਟੁੱਟੀ ਦਿਖਾ ਦਿਓ, ਨਹੀਂ ਤਾਂ ਤੁਸੀਂ ਕਾਰਪੋਰੇਸ਼ਨ ਦੀਆਂ ਰੋਡਾਂ ਟੁੱਟੀਆਂ ਦਿਖਾਉਂਦੇ, ਬਣਨ ਦੇ ਨਾਲ ਹੀ ਫੋਟੋ ਖਿੱਚ ਕੇ ਲਾਉਂਦੇ ਹੋ। ਮੈਨੂੰ ਇੱਕ ਵੀ ਰੋਡ ਦਾ ਕੋਈ ਦਿਖਾ ਦਿਓ ਜਿੱਥੇ ਕਿਤੇ ਖੱਡਾ ਹੋਵੇ, ਜਿੱਥੇ ਇੰਪਰੂਵਮੈਂਟ ਟਰਸਟ ਦੀ ਬਣੀ ਹੋਵੇ ਤੇ ਟੁੱਟ ਗਈ ਹੋਵੇ।
ਨਹੀਂ, ਹੁਣ ਜਿਹੜੇ ਨਵੇਂ ਸ਼ੁਰੂ ਹੋਣੇ?
ਹਾਂਜੀ, ਉਹਦੇ 'ਚ ਵੀ ਕੁਆਲਿਟੀ ਮਸਟ ਹੈ ਜੀ। ਸਰ ਦੇ ਦਿਸ਼ਾ ਨਿਰਦੇਸ਼ ਇਹ ਨੇ ਵੀ ਜਿਹੜੇ ਵੀ ਕੰਮ ਅਲੋਟ ਹੋਇਆ ਠੇਕੇਦਾਰ ਨੂੰ, ਉਹਨੂੰ ਪਹਿਲਾਂ ਹਦਾਇਤਾਂ ਹੀ ਦਿੱਤੀਆਂ ਨੇ, ਕੰਮ ਤੇ ਕੁਆਲਿਟੀ ਤੇ ਐਂਡ ਕੁਆਂਟੀਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ।
ਜਿਹੜੇ ਦੋ ਕਮਿਊਨਿਟੀ ਸੈਂਟਰ ਦੱਸਦੇ ਹੋ ਸਰ, ਉਹ ਕਿਹੜੇ ਕਿਹੜੇ ਏਰੀਏ ਦੇ?
ਇੱਕ ਤਾਂ ਹੈਗਾ ਜੀ ਮਾਡਲ ਟਾਊਨ ਦਾ,
ਮਾਡਲ ਟਾਊਨ ਐਕਸਟੈਂਸ਼ਨ ਦਾ,
ਕੰਸਟਰਕਸ਼ਨ ਦਾ, ਏ ਬਲੋਕ ਦਾ, ਉਹ ਬੜੀ ਦੇਰ ਦਾ ਪੈਂਡਿੰਗ ਸੀਗਾ ਜੀ।
ਇੱਕ ਹੈਗਾ ਤੇ ਇੱਕ ਕਬੀਰ ਸੁਸਾਇਟੀ।
ਇੱਕ ਹੋਰ ਜਿਹੜਾ ਹੈਬੋਵਾਲ ਦੇ ਵਿੱਚ ਵੀ ਹੰਬੜਾ ਰੋਡ ਤੇ ਜਿਹੜਾ ਬਣਦਾ?
ਹਾਂਜੀ, ਉਹ ਬਣ ਗਿਆ ਸੀ, ਕੁਝ ਫੰਡਾਂ ਕਰਕੇ ਰੁਕਿਆ ਸੀ। ਉਹ ਵੀ ਅਸੀਂ ਕੁਛ ਕਰਾ ਅਸੀਂ ਦੇਵਾਂਗੇ ਜੀ, ਕੁਛ ਕਾਰਪੋਰੇਸ਼ਨ ਕਰੂਗੀ।
ਔਰ ਇਸ ਤੋਂ ਇਲਾਵਾ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਮੈਂ ਚੇਅਰਮੈਨ ਸਾਹਿਬ ਦੀ ਬਹੁਤ ਤਾਰੀਫ ਕਰਦਾ ਕਿ ਜਿਹੜਾ ਵੀ ਇਹਨਾਂ ਨੂੰ ਕੰਮ ਕਹੋ, ਮਤਲਬ ਇਹ ਦਿਨ ਰਾਤ ਇਹਨਾਂ ਨੇ ਇੱਕ ਕੀਤਾ ਪਿਆ ਲੁਧਿਆਣਾ ਇੰਪਰੂਵਮੈਂਟ ਟਰਸਟ 'ਤੇ। ਇਹਨਾਂ ਨੇ, ਇਹਨਾਂ ਦੇ ਅਫਸਰਾਂ ਨੇ, ਇਹਨਾਂ ਨੂੰ ਸਟਾਫ ਹੋਰ ਚਾਹੀਦਾ ਸੀ, ਉਹ ਵੀ ਮਿਲ ਗਿਆ। ਔਰ ਇਹ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਜਿੰਨਾ ਕੰਮ ਲੁਧਿਆਣਾ ਇੰਪਰੂਵਮੈਂਟ ਟਰਸਟ ਨੇ ਕਰਨਾ ਉਹ ਕਰੇ ਔਰ ਜਲਦੀ ਤੋਂ ਜਲਦੀ ਕਰੇ। ਇੱਕ ਕਮਿਊਨਿਟੀ ਸੈਂਟਰ ਉਹ ਕਿਹੜਾ ਸੀ ਜਿਹਦਾ ਤੁਹਾਨੂੰ ਨਹੀਂ ਪਤਾ?
ਉਹ ਮਾਡਲ।
ਉਹ ਮਾਡਲ ਟਾਊਨ ਐਕਸਟੈਂਸ਼ਨ। ਚਲੋ, ਹੋਰ ਦੱਸੋ ਜੀ, ਕਿਸੇ ਭਰਾ ਭੈਣ ਦਾ ਕੋਈ ਸਵਾਲ ਹੋਵੇ?
ਲੋਕਾਂ ਦੀ ਮੁਸ਼ਕਲ ਤੁਹਾਡੇ ਕੋਲ ਰੋਜ਼ ਲੋਕ ਆਉਂਦੇ ਨੇ ਜੀ, ਕਿਸ ਤਰ੍ਹਾਂ ਦੀ ਮੁਸ਼ਕਲਾਂ ਨੇ ਮੇਨ ਇਸ ਹਲਕੇ ਦੀਆਂ? ਹੋਰ ਰੋਜ਼ ਰੋਜ਼ਾਨਾ ਤੁਹਾਡੇ ਕੋਲ ਕਾਫੀ ਲੋਕ ਆਉਂਦੇ ਨੇ ਜੀ।
ਨਹੀਂ, ਹੁਣ ਦੇਖੋ, ਹਲਕੇ ਦੀਆਂ ਘੱਟ ਹੁੰਦੀਆਂ, ਪਰਸਨਲ ਜ਼ਿਆਦਾ ਹੈਗੀਆਂ। ਹਲਕੇ ਦਾ ਤਾਂ ਅਸੀਂ ਸਾਰੇ ਕੰਮ ਕਰੀ ਜਾਂਦੇ। ਮੈਂ ਤੁਹਾਨੂੰ ਦੱਸ ਸਕਦਾ, ਦੇਖੋ, ਕੋਈ ਸਾਲ 20, ਕੋਈ ਕੰਮ ਹੋ ਗਿਆ 20 ਸਾਲ ਪੁਰਾਣਾ ਸੀ, ਕੋਈ 25 ਸਾਲ, ਕੋਈ 15 ਸਾਲ, ਕੋਈ 30 ਸਾਲ, ਮਤਲਬ ਕੰਮ ਪਤਾ ਨਹੀਂ ਹੁੰਦੇ ਹੀ ਨਹੀਂ ਸੀ। ਇਹ 2 ਮਹੀਨਿਆਂ 'ਚ ਜਿੰਨਾ ਕੰਮ ਹੋ ਗਿਆ, ਜਿਹੜੇ ਕਿ ਇਹ 2 ਮਹੀਨਿਆਂ 'ਚ ਜਿੰਨੇ ਡਿਸੀਜਨ ਲਿੱਤੇ ਗਏ, ਜਿੰਨਾ ਕੰਮ ਹੋ ਗਿਆ, ਪਤਾ ਨਹੀਂ ਕਿੰਨੇ ਕਿੰਨੇ ਸਾਲ ਪੁਰਾਣੇ ਪੈਂਡਿੰਗ ਸੀ। ਮੈਂ ਤਾਂ ਹੈਰਾਨ ਆ, ਇੱਕੋ ਜਿਹੜਾ ਹੀਰੋ ਬੇਕਰੀ ਵਾਲਾ ਪੁੱਲ ਹੈ, ਉਹ ਲੋਕੀ ਕਹੀ ਜਾਂਦੇ ਸਾਰਿਆਂ ਨੂੰ ਕਿ ਟੂ ਵੇ ਕਰ ਦਿਓ, ਪਰ ਉਹ ਕੋਸ਼ਿਸ਼ ਹੀ ਨਹੀਂ ਕਿਸੇ ਨੇ ਕੀਤੀ ਵੀ ਹਫਤੇ ਲਈ ਤਾਂ ਕਰਕੇ ਦੇਖ ਲਓ, 10 ਦਿਨ, 2 ਘੰਟਿਆਂ 'ਚ ਹੋ ਗਿਆ। ਅੱਜ ਲੋਕੀ ਪੁੱਲ ਬਣਨ 'ਤੇ ਇੰਨੇ ਖੁਸ਼ ਨਹੀਂ ਸੀ ਜਿੰਨੇ ਟੂ ਵੇ ਲਈ ਖੁਸ਼ ਹੈ। ਸੋ ਇਹ ਜਿਹੜੇ ਕੰਮ ਹੈਗੇ, ਕੋਈ ਰੌਕਟ ਸਾਇੰਸ ਨਹੀਂ ਕੰਮ ਹੋਣੇ ਜਾਂ ਜਿੱਦਾਂ ਕਰਾਣੇ, ਇਹ ਤਾਂ ਗੱਲ ਹੈ ਕਿਸ ਤਰ੍ਹਾਂ ਸਮਝਾਉਂਦੇ ਹੋ, ਲੋਕਾਂ ਦੀਆਂ ਮੁਸ਼ਕਲਾਂ ਦਿੰਦੇ ਹੋ, ਕੀ ਕਰਦੇ ਹੋ। ਔਰ ਇਹ ਕੰਮ ਇਸ ਤੋਂ ਡਬਲ ਸਪੀਡ 'ਤੇ ਹੀ ਹੋਣਗੇ, ਟ੍ਰਿਪਲ ਸਪੀਡ 'ਤੇ ਹੋਣਗੇ, ਇਸ ਤੋਂ ਘਟਣਗੇ ਨਹੀਂ ਜੋ ਅਸੀਂ ਇਸ ਵੇਲੇ ਕਰ ਰਹੇ।
ਸਰ, ਜਿਹੜਾ ਤੁਸੀਂ ਹੀਰੋ ਬੈਕਰੀ ਪੁਲ ਕਰਦੇ ਹੋ, ਉਹਨਾਂ ਪਾਰਟੀਸ਼ਨ ਨਹੀਂ ਜੇ ਹੋ ਜਾਵੇ ਤਾਂ ਬੈਟਰ ਹੈ।
ਉਹ ਇਸ ਲਈ ਹਲੇ ਨਹੀਂ ਕੀਤੀ ਸੀ ਕਿਉਂਕਿ ਅਸੀਂ ਚਾਲੂ ਕੀਤੀ ਸੀਗੀ। ਉਹ ਹੁਣ ਫੋਟੋ ਖਿੱਚ ਕੇ ਬੰਦੇ ਭੇਜ ਕੇ ਉਹ ਵੀ ਕਰਨ ਲੱਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।